ਤੇ ਅੱਗੇ ਜਦੋਂ ਪਸ਼ੂਆਂ ਨੂੰ ਚਾਰਨ ਜਾਂਦੇ ਹੁੰਦੇ ਸੀ, ਜੇ ਕੋਈ ਗਾਂ ਮੱਝ ਜੇ ਜ਼ਿਆਦਾ ਰਿਓ ਹੋ ਜਾਂਦੀ ਸੀ ਤਾਂ ਉਹਨੂੰ ਭੱਜਣ ਤੋਂ ਰੋਕਣ ਦੇ ਲਈ ਜਦੋਂ ਚਰ- ਚਾਰਨ ਵਾਸਤੇ ਲਿਆਂਦੀ ਤੇ ਗਲ ਦੇ ਵਿੱਚ ਇੱਕ ਟੰਬਾ ਪਾ ਦਿੰਦੇ ਸੀ।
ਹੂੰ
ਜੇ ਜੇਕਰ ਉਹ ਭੱਜਦੀ ਸੀ ਨਾ ਤਾਂ ਉਹਦੇ ਗੋਟਿਆਂ ਦੇ ਵਿੱਚ ਵੱਜਦਾ ਸੀਗਾ। ਇਸ ਤਰ੍ਹਾਂ ਦਾ ਉਹਨੂੰ ਡਹਿਆ ਕਿਹਾ ਜਾਂਦਾ।
E mission Punjabi.
Doctor ਸਾਹਿਬ, ਕੁੰਡੀਆਂ ਦੇ ਸਿੰਗ ਫਸ ਗਏ ਨੇ। ਅਕਾਲੀ ਦਲ ਦੇ ਇਰਦ ਗਿਰਦ ਇਹ ਕਹਾਣੀ ਕਾਫੀ ਪੇਚੀਦਾ ਮੋੜ ਵੱਲ ਅੱਗੇ ਵੱਧਦੀ ਵਿਖਾਈ ਦੇ ਰਹੀ ਹੈ। ਲੰਘੇ ਕੱਲ੍ਹ ਪੰਜ ਮੈਂਬਰੀ ਧਿਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਅਨਾਉਂਸ ਕਰ ਦਿੱਤਾ ਗਿਆ। ਜਿਹੜੀ ਮੇਜ਼ਬਾਨ ਧਿਰ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੇ ਕਿਹਾ ਕਿ ਸਾਡਾ ਨਾਮ ਵਰਤ ਰਿਹਾ, ਅਸੀਂ ਉਹਨਾਂ ਦੇ ਖਿਲਾਫ ਕੇਸ ਦਰਜ ਕਰਾਵਾਂਗੇ। ਕਾਨੂੰਨੀ ਸਲਾਹ ਮਸ਼ਵਰਾ ਲੈਣਾ ਉਹਨਾਂ ਆਰੰਭ ਕਰ ਦਿੱਤਾ ਗਿਆ। ਅਜੀਬ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ। ਡਾਕਟਰ ਦਲਜੀਤ ਸਿੰਘ ਚੀਮਾ ਤੇ ਅਰਸ਼ਦੀਪ ਸਿੰਘ ਕਲੇਰ ਇਸ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਰਹੇ। ਖੈਰ, ਨਵੇਂ ਅਕਾਲੀ ਦਲ ਦੇ ਪ੍ਰਧਾਨ ਕਹਿ ਸਕਦੇ ਹਾਂ ਕਿ ਭਾਵੇਂ ਹਾਲੇ ਉਸ ਧਿਰ ਦਾ ਕੋਈ ਅਨਾਉਂਸ ਨਹੀਂ, ਨਾਮ ਨਹੀਂ, ਅਪਲਾਈਡ ਫਾਰ ਵਜੋਂ ਵੀ ਇਹਦੀ ਚਰਚਾ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਪਣੇ ਪਹਿਲੇ ਭਾਸ਼ਣ ਦੇ ਵਿੱਚ ਜਿਹੜੀ ਗੱਲ ਇਹ ਕਹਿ ਦੇਣੀ ਕਿ ਸਾਰਾ ਕੁਝ ਖੋਹ ਲਿਆ ਜਾਏਗਾ, ਤੇ ਅਜਿਹਾ ਅੱਜ ਦਾ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਾਨੂੰਨੀ ਕਾਰਵਾਈ, ਕਾਨੂੰਨੀ ਕਵਾਇਦ ਦੀ ਗੱਲ ਕਰਦੇ ਨੇ, ਸਾਰੇ ਮਾਹੌਲ ਨੂੰ, ਸਾਰੇ ਉਤਪੰਨ ਮਾਹੌਲ ਨੂੰ ਕਿਵੇਂ ਬਣਿਆ ਦੇਖਦੇ ਹੋ ਜੀ ਡਾਕਟਰ ਸਾਹਿਬ?
ਹਾਂ ਭਿੰਡਰ ਸਾਹਿਬ, ਦੇਖੋ ਜਿਹੜਾ ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਸੀਗਾ ਉਹਦਾ ਹੁਣ ਇਹ ਆ ਕੱਲ੍ਹ ਇੱਕ ਨਵਾਂ ਚੈਪਟਰ ਖੁੱਲ੍ਹ ਗਿਆ ਗਾ। ਉੱਥੇ ਤੱਕ ਜੇ ਜਦੋਂ ਕਿ ਪਿਛਲੇ ਲੰਬੇ ਸਮੇਂ ਤੋਂ ਅਮ, ਵੱਖੋ ਵੱਖਰੀਆਂ ਧਿਰਾਂ ਦੇ ਵਿੱਚ ਜਿਵੇਂ ਖੇਮਾਬੰਦੀ ਹੋਈ ਸੀ, ਇਹਦਾ ਇਹ ਪ੍ਰਚਲਨ ਚੱਲ ਰਿਹਾ ਸੀ ਤੇ ਇਹਦਾ ਕੱਲ੍ਹ ਇੱਕ ਨਵਾਂ ਚੈਪਟਰ ਵੀ ਖੁੱਲ੍ਹ ਗਿਆ ਗਾ। ਹੁਣ ਜਿਸ ਤਰ੍ਹਾਂ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਆਪਣੀ ਪੰਦਰਾਂ ਲੱਖ ਦੀ ਭਰਤੀ ਕਹੀ ਜਾ ਰਹੀ ਹੈ, ਪੰਦਰਾਂ ਲੱਖ ਦੀ ਭਰਤੀ ਦੇ ਉਹਨਾਂ ਦੇ ਡੈਲੀਗੇਟਾਂ ਦੇ ਮੁਤਾਬਕ ਡੈਮੋਕ੍ਰੈਟਿਕ ਢੰਗ ਦੇ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਵੇਂ ਪ੍ਰਧਾਨ ਦੀ ਚੋਣ ਕਰ ਲਈ ਹੈ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪ੍ਰਧਾਨ ਚੁਣਿਆ ਗਿਆ। ਤੇ ਨਾਲ ਹੀ ਇਹ ਵੀ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਵੀ ਅਕਾਲੀ ਦਲ ਦੇ ਵਿੱਚੋਂ ਪ੍ਰਧਾਨ ਬਣਦੇ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਹੁੰਦੇ ਸੀ ਤੇ ਪ੍ਰਧਾਨ ਵੀ ਬਣਦੇ ਸੀ। ਤੇ ਆ ਜਿਹੜੀ ਤਾਜ਼ਾ ਰਵਾਇਤ ਹੈ ਇੱਕ ਬਾਬਾ ਟੇਕ ਸਿੰਘ ਜੀ ਧਨੌਲਾ, ਉਹ ਤਾਜ਼ੇ ਤਾਜ਼ੇ ਹੀ ਸਿਆਸਤ ਦੇ ਵਿੱਚੋਂ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਚੁਣੇ ਗਏ ਨੇ। ਉਹ ਹਾਲਾਂਕਿ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਰਹੇ ਨੇ, ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਤੇ ਵੱਡੀਆਂ ਅਹੁਦਿਆਂ ਦੇ ਵਿੱਚ ਰਹੇ ਨੇ ਤੇ ਉਹ ਜਥੇਦਾਰ ਨੇ। ਤੇ ਹੁਣ ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤੋਂ ਹਟਾਏ ਗਏ ਸਨ ਤਾਂ ਉਹਨਾਂ ਨੂੰ ਪੰਜ ਮੈਂਬਰੀ ਧਿਰ ਨੇ ਆਪਣਾ ਇੱਕ ਪ੍ਰਧਾਨ ਚੁਣ ਲਿਆ।
ਤੇ ਇਹਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕਿ ਆਪਣਾ ਉਹਨਾਂ ਦੀ ਭਰਤੀ ਕੀਤੀ ਸੀ, ਉਹਨਾਂ ਦੀ ਜ਼ਰੂਰੀ ਸੀ ਉਹਨਾਂ ਦੇ ਲਈ ਇੱਕ ਅਜਿਹੀ ਸ਼ਖਸੀਅਤ ਦਾ ਚੁਣਨਾ ਜਿਹੜਾ ਕਿ ਬੋਲਣ ਦਾ ਧਨੀ ਹੋਵੇ, ਗਿਆਨਵਾਨ ਹੋਵੇ। ਇਸ ਤਰ੍ਹਾਂ ਉਹਨਾਂ ਨੇ ਆਪਣਾ ਇੱਕ ਚਿਹਰਾ ਲਿਆਂਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੇਨ ਸਟ੍ਰੀਮ ਦੇ ਸਾਹਮਣੇ ਵੱਡੇ ਪੱਧਰ ਦੇ ਉੱਪਰ ਉਹਨਾਂ ਨੇ ਖੜ ਖੜਾ ਕਰ ਦਿੱਤਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੋਂ ਤੱਕ ਜਿਵੇਂ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਦਫ਼ਤਰ ਤੇ ਵੀ ਕਬਜ਼ਾ ਕਰ ਲਾਂਗੇ, ਚੋਣ ਨਿਸ਼ਾਨ ਵੀ ਸਾਡੇ ਕੋਲ ਹੋਊਗਾ ਤੇ ਸ਼੍ਰੋਮਣੀ ਕਮੇਟੀ ਵੀ। ਹੁਣ ਇਹ ਦੇਖਣ ਵਾਲੀ ਗੱਲ ਹੈ ਇਹ ਹੈ ਕਿਉਂਕਿ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਵੀ ਆਪਣੇ ਡੈਲੀਗੇਟ ਚੁਣੇ ਸਨ ਤੇ
ਡਾਕਟਰ ਸਾਹਿਬ, ਉਹਨਾਂ ਨੇ ਕਬਜ਼ਾ ਕਬਜ਼ਾ ਕਰਨ ਬਾਰੇ ਨਹੀਂ ਕਿਹਾ, ਉਹਨਾਂ ਕਿਹਾ ਖੋਹ ਲਵਾਂਗੇ।
ਇੱਕੋ ਹੀ ਗੱਲ ਹੈ ਕਹਿਣ ਨੂੰ, ਚਲੋ ਵਿਚਾਰ ਹੈ ਖੋਹ ਲਾਂਗੇ, ਖੋਹਣ ਦਾ ਤੇ ਕਬਜ਼ਾ ਹੋਣ ਦਾ ਚਲੋ ਥੋੜੀ ਫਰਕ ਹੈ, ਪਰ ਦੂਸਰੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਡੈਲੀਗੇਟਾਂ ਦੇ ਵੱਲੋਂ ਚੁਣੇ ਗਏ ਨੇ, ਸਰਬਸੰਮਤੀ ਨਾਲ ਚੁਣੇ ਗਏ ਨੇ।
ਹੂੰ
ਉਹਨਾਂ ਨੇ ਆਪਣੀ ਕਾਰਜਕਾਰਨੀ ਵੀ ਬਣਾ ਰੱਖੀ ਹੈ, ਉਹਨਾਂ ਨੇ ਕੋਰ ਕਮੇਟੀ ਬਣਾ ਲਈ, ਉਹਨਾਂ ਨੇ ਆਪਣੇ ਸਾਰੇ ਜਿਹੜੇ ਫੋਰਮ ਨੇਗੇ ਪੋਲੀਟੀਕਲ ਪਾਰਟੀ ਦੇ ਜਿਸ ਤਰ੍ਹਾਂ ਹੁੰਦੇ ਨੇ ਉਹ ਸਾਰੇ ਪਾਰਟ ਕਰ ਚੁੱਕੇ ਨੇ ਤੇ ਉਹਨਾਂ ਦਾ ਦਫ਼ਤਰ ਵੀ ਹੈ ਤੇ ਉਹਨਾਂ ਦੇ ਪਾਸ ਚੋਣ ਨਿਸ਼ਾਨ ਵੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਹੜੀ ਅਕਾਲੀ ਸਿਆਸਤ ਦੇ ਵਿੱਚ ਇਹ ਇੱਕ ਤਰਾਸਦਿਕ ਟਾਈਮ ਹੈ ਜਿਹੜਾ ਇਹ ਚੱਲ ਰਿਹਾ, ਬੜਾ ਪੰਜਾਬ ਦੇ ਲਈ ਵੀ ਇਹ ਖਾਸ ਇੱਕ ਮਾੜਾ ਦੌਰ ਚੱਲ ਰਿਹਾ ਹੈਗਾ, ਜਦੋਂ ਕਿ ਪੰਜਾਬ ਦੀਆਂ ਜਿਹੜੀਆਂ ਹੋਰ ਸਮੱਸਿਆਵਾਂ ਬੜੀਆਂ ਨੇ, ਉਸ ਸਮੇਂ ਇਸ ਤਰ੍ਹਾਂ ਦੀ ਇੱਕ ਜਿਹੜੀ ਪੰਥਕ ਧਿਰ ਹੈ, ਜਿਹੜੀ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਜਿਹਦੇ ਉੱਪਰ ਲੋਕਾਂ ਦਾ ਵਿਸ਼ਵਾਸ ਸੀ, ਜਿਨ੍ਹਾਂ ਦੇ ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਨੇ ਤੇ ਪੰਜਾਬ ਦੇ ਵਿੱਚ ਬੜਾ ਵੱਡਾ ਇਹਨਾਂ ਦਾ ਇੱਕ ਆਧਾਰ ਸੀ, ਪਰੰਤੂ ਪਿਛਲੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਵੇਂ ਕਿ ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਕੇ ਬਿਲਕੁਲ ਹਾਸ਼ੀਏ ਦੇ ਉੱਪਰ ਧੱਕ ਦਿੱਤਾ ਗਿਆ ਤੇ ਹੁਣ ਅਕਾਲੀ ਦਲ ਨੂੰ ਚਾਹੀਦਾ ਤਾਂ ਇਹ ਸੀ ਵੀ ਇਹਦੇ ਵਿੱਚੋਂ ਆਪਣੀ ਹਾਰਾਂ ਤੋਂ ਸਬਕ ਸਿੱਖਦੇ ਤੇ ਇਕਜੁੱਟ ਹੋ ਕੇ ਆਉਂਦੇ, ਪਰੰਤੂ ਇਹ ਸਗੋਂ ਅੱਗੇ ਪਾਟੋ ਧਾੜ ਹੋ ਗਏ ਨੇ। ਦੋ ਅਕਾਲੀ ਦਲ ਪਹਿਲਾਂ ਹੋਰ ਵੀ ਨੇ, ਜੇ ਆਪਾਂ ਦੇਖਿਆ ਜਾਵੇ ਤਾਂ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਤੇ ਇੱਕ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਦੇ ਦੋ ਮੈਂਬਰ ਪਾਰਲੀਮੈਂਟ ਨੇ, ਉਹਨਾਂ ਵੱਲੋਂ ਵੀ ਪੰਜਾਬ ਦੇ ਬਾਹਰ ਬਣਾਇਆ ਗਿਆ ਤੇ ਉਹਨਾਂ ਦੀ ਵੀ ਭਰਤੀ ਹੋ ਰਹੀ ਹੈ। ਤੇ ਇਸ ਤਰ੍ਹਾਂ ਦਾ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜੀ ਪੰਥਕ ਵੋਟ ਹੈ ਜਾਂ ਪੰਥਕ ਧਿਰਾਂ ਨੇ ਉਹ ਆਪਸ ਦੇ ਵਿੱਚ ਵਖਰੇਵੇਂ ਦੇ ਵਿੱਚ ਬਹੁਤ ਜ਼ਿਆਦਾ ਆ ਰਹੀਆਂ ਨੇ ਤੇ ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਤਣਾਅ ਭਰਪੂਰ ਇਹਨਾਂ ਦੇ ਆਪਸੀ ਸੰਬੰਧ ਵਿਗੜਨਗੇ ਤੇ ਲੋਕਾਂ ਦੇ ਵਿੱਚ ਇੱਕ ਭੰਬਲ ਭੂਸਾ ਵੀ ਪੈਦਾ ਹੋਏਗਾ। ਨਿਰਸੰਦੇਹ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਵਾਲਾ ਜਿਹੜਾ ਦਲ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡੀਆਂ ਰੈਲੀਆਂ ਵੀ ਕਰ ਸਕਦਾ ਹੈ, ਕੁਝ ਪ੍ਰਭਾਵ ਵੀ ਆਪਣਾ ਬਣਾਉਣ ਦੀ ਕੋਸ਼ਿਸ਼ ਕਰੇਗਾ। ਜਿਸ ਤਰ੍ਹਾਂ ਕਿ ਇਹਨਾਂ ਦੀ ਬਿਆਨ ਆ ਰਹੇ ਨੇ ਉਹਦੇ ਤੋਂ ਇਹ ਲੱਗਦਾ ਵੀ ਇਹਨਾਂ ਦੇ ਪਿੱਛੇ ਵੀ ਕੋਈ ਨਾ ਕੋਈ ਸ਼ਕਤੀ ਤਾਂ ਹੈ ਜਿਹੜੀ ਕਿ ਇਹਨਾਂ ਨੂੰ ਸਪੋਰਟ ਦੇ ਰਹੀ ਹੈ, ਜਿਹਦੇ ਤੋਂ ਇਹ ਅੱਗੇ ਵਧਣਾ ਚਾਹ ਰਹੇ। ਪਰੰਤੂ ਇਹਦਾ ਭਵਿੱਖ ਕੀ ਹੋਏਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਜਿਹਦਾ ਇਸ ਤਰ੍ਹਾਂ ਦੀ ਜਿਹੜੀ ਅਕਾਲੀ ਵੋਟ ਪਾਟੋ ਧਾੜ ਹੋ ਰਹੀ ਹੈ, ਇਹਦਾ ਫਾਇਦਾ ਕਿਸ ਕਿਸ ਧਿਰ ਨੂੰ ਹੋ ਸਕਦਾ ਹੈ। ਕਾਂਗਰਸ ਪਾਰਟੀ ਹੈ, ਉਹ ਵੀ ਫਾਇਦਾ ਲੈਣ ਦੀ ਕੋਸ਼ਿਸ਼ ਦੇ ਵਿੱਚ ਹੋਏਗੀ। ਆਮ ਆਦਮੀ ਪਾਰਟੀ ਜਿਹਦਾ ਪੰਜਾਬ ਦੇ ਵਿੱਚ ਰਾਜ ਹੈ, ਉਹ ਵੀ ਇਸ ਕੋਸ਼ਿਸ਼ ਦੇ ਵਿੱਚ ਹੋਏਗੀ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ 'ਚ ਸੱਤਾ ਤੇ ਹੈ, ਉਹਨੂੰ ਵੀ ਇਸ ਦੇ ਉੱਪਰੋਂ ਲਾਹਾ ਲੈਣ ਦੀ ਕੋਸ਼ਿਸ਼ ਹੋਏਗੀ। ਹੁਣ ਦੇਖਣ ਵਾਲੀ ਗੱਲ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਹੀ ਜਿਹੜੀਆਂ ਹੁਣ ਨਿਕਟ ਭਵਿੱਖ ਦੇ ਵਿੱਚ ਚੋਣਾਂ ਹੋਣੀਆਂ ਨੇਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ, ਉਦੋਂ ਦੇਖਿਆ ਜਾਵੇਗਾ ਕਿ ਇਹਨਾਂ ਧੜਿਆਂ ਦੇ ਵਿੱਚੋਂ ਕਿਹੜਾ ਆਪਣਾ ਜਨ ਆਧਾਰ ਜਾਂ ਲੋਕਾਂ ਦੇ ਵਿੱਚ ਕਿੰਨੀ ਕੁ ਪਹੁੰਚ ਬਣਾਉਂਦਾ, ਇਹ ਵੀ ਇਹਨਾਂ ਨੂੰ ਦੇਖਣੀ ਪਊਗੀ ਉਸ ਸੰਬੰਧ ਦੇ ਵਿੱਚ। ਉਸ ਤੋਂ ਬਾਅਦ ਫਿਰ ਅਗਲੀ ਕੋਈ ਹੋਏਗੀ। ਹਾਲ ਦੀ ਘੜੀ ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਹੈ, ਉਹ ਹਾਲੇ ਲਟਕਿਆ ਹੋਇਆ, ਉਹ ਹਾਲ ਦੀ ਘੜੀ ਲੱਗਦੀਆਂ ਨਹੀਂ ਵੀ ਨਿਕਟ ਭਵਿੱਖ ਦੇ ਵਿੱਚ ਉਹ ਚੋਣਾਂ ਹੋਣਗੀਆਂ, ਜਿਹਦੇ ਉੱਪਰ ਕਿ ਪੰਜ ਮੈਂਬਰੀ ਕਮੇਟੀ ਦਾ ਪੂਰਾ ਦਾਰੋਮਦਾਰ ਸੀ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਉੱਪਰ ਅਸੀਂ ਜਿੱਤ ਪ੍ਰਾਪਤ ਕਰਾਂਗੇ, ਲੋਕਾਂ 'ਚ ਜਾਵਾਂਗੇ। ਉਹ ਹਾਲ ਦੀ ਘੜੀ ਹੁੰਦੀਆਂ ਨਹੀਂ ਲੱਗ ਰਹੀਆਂ, ਪਰ ਬਾਕੀ ਆਉਣ ਵਾਲੇ ਭਵਿੱਖ ਦਾ ਕੋਈ ਪਤਾ ਨਹੀਂ ਵੀ ਕਿਸ ਤਰ੍ਹਾਂ ਕਿੱਧਰ ਨੂੰ ਕਰਵਟ ਖਾ ਜਾਂਦਾ। ਤੇ ਦੂਸਰੀ ਗੱਲ ਇਹ ਆ ਵੀ ਇਹਦੇ ਤੋਂ ਇਹੋ ਹੀ ਲੱਗ ਰਹੀ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹ ਵੰਡੀ ਜਾ ਰਹੀ ਹੈ, ਅਲੱਗ-ਅਲੱਗ ਧੜਿਆਂ ਦੇ ਵਿੱਚ ਹੋ ਰਹੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਰੂਪ ਦੇ ਵਿੱਚ ਆਉਣਗੇ ਤੇ ਪੰਜਾਬ ਦੇ ਮਸਲਿਆਂ ਬਾਰੇ ਕਿਸ ਤਰ੍ਹਾਂ ਦਾ ਇਹਨਾਂ ਦਾ ਵਿਚਾਰ ਹੋਏਗਾ, ਇਹ ਵੀ ਵੇਖਣ ਵਾਲੀ ਗੱਲ ਹੈ। ਤੇ ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਸਵਾਲ ਹੈ, ਉਹਨਾਂ ਨੇ ਆਪਣਾ ਸੰਭਾਲ ਲਿਆ, ਅਹੁਦਾ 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 ਚੁਣੇ ਗਏ ਨੇ। ਤੇ ਦੂਸਰੀ ਗੱਲ ਇਹ ਹੈ ਵੀ ਇਸ ਚੋਣ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਨੇ ਵੀ ਇੱਕ ਅਹੁਦਾ, ਇੱਕ ਵਿਅਕਤੀ, ਇੱਕ ਪਰਿਵਾਰ ਨੂੰ ਇੱਕ ਟਿਕਟ, ਫੈਸਲੇ ਬਹੁਤ ਵਧੀਆ ਨੇ, ਪੰਜਾਬੀਆਂ ਦੇ ਹੱਕਾਂ ਦੇ ਵੱਲ ਨੇ, ਪਰੰਤੂ ਕੀ ਇਹ ਪੂਰੀ ਤਰ੍ਹਾਂ ਅਮਲ ਦੇ ਵਿੱਚ ਆਉਣਗੇ? ਦੂਸਰਾ ਉਹਨਾਂ ਵੱਲੋਂ ਇਹ ਵੀ ਕਿਹਾ ਕਿ ਜਿਹੜਾ ਪਾਰਟੀ ਦਾ ਸੰਵਿਧਾਨ ਹੈ, ਹੁਣ ਕਿਹੜੀ ਪਾਰਟੀ ਦਾ ਸੰਵਿਧਾਨ ਹੈ, ਕੀ ਸ਼੍ਰੋਮਣੀ ਅਕਾਲੀ ਦਲ ਵਾਲੇ ਸੰਵਿਧਾਨ ਦੇ ਮੁਤਾਬਕ ਇਹ ਆਪਣੀ ਜਿਹੜੀ ਕਾਰਜਕਾਰਨੀ ਹੈ ਤੇ ਦੂਸਰੇ ਜਿਹੜੇ ਫੋਰਮ ਨੇ ਬਣਾਉਣਗੇ, ਤੇ ਜੇਕਰ ਉਹ ਪਾਰਟੀ ਦਾ ਸੰਵਿਧਾਨ ਹੈ ਤਾਂ ਕੀ ਉਹਦੇ ਵਿੱਚ ਜਿਸ ਤਰ੍ਹਾਂ ਕਿ ਬੀਬੀ ਸਤਵੰਤ ਕੌਰ ਜੀ ਦਾ ਇੱਕ ਅਹੁਦਾ ਬਣਾਇਆ ਗਿਆ, ਕੀ ਉਹ ਪਾਰਟੀ ਸੰਵਿਧਾਨ ਦੇ ਮੁਤਾਬਕ ਹੈ? ਇਹ ਵੀ ਦੇਖਣ ਵਾਲੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਵਾਲ ਵੀ ਉੱਠਣਗੇ। ਤੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਸਟਰੀਮ ਨੇ ਕਿਹਾ ਕਿ ਅਸੀਂ ਕਾਨੂੰਨੀ ਚਾਰਾਜੋਈ ਕਰਾਂਗੇ, ਇਹਦੇ ਤੋਂ ਇਹ ਵੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਮੁਕੱਦਮੇਬਾਜ਼ੀਆਂ ਵੀ ਖੜੀਆਂ ਹੋ ਸਕਦੀਆਂ ਨੇ, ਆਪਸੀ ਜਿਹੜਾ ਟਕਰਾਓ ਹੈ ਲੋਕਾਂ ਦੇ ਵਿੱਚ ਵੀ ਹੋਏਗਾ।
ਹੂੰ ਹੂੰ ਡਾਕਟਰ ਸਾਹਿਬ, ਡਾ ਹਾਂ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਜਿਹੜੀ ਨਵੀਂ ਧਿਰ ਹੈ, ਨਵਾਂ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਇੱਕ ਤਰ੍ਹਾਂ ਪਹਿਲਾ ਅਕਾਲੀ ਦਲ ਦਾ ਉਹਦਾ ਨਾਂ ਤਾਂ ਖੋਹ ਲਿਆ।
ਤੇ
ਉਹ ਕਹਿੰਦੇ ਸਾਡਾ ਹੀ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਹੀ ਹਾਂ ਸ਼੍ਰੋਮਣੀ ਅਕਾਲੀ ਦਲ, ਨਾਮ ਖੋਹ ਲਿਆ। ਅਤੇ ਉਹ ਅਜਿਹੇ ਪ੍ਰਤੀਕਰਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਸਾਡਾ ਨਾਮ ਵਰਤਣ ਵਾਲਿਆਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਵਾ ਰਹੇ ਹਾਂ। ਕਹਿੰਦਾ ਭਾਵ ਕਿ ਨਾਂ ਖੋਹ ਲਿਆ। ਇਸ ਤੋਂ ਅੱਗੇ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਆਪਣੇ ਭਾਸ਼ਣ ਦੇ ਵਿੱਚ, ਪਹਿਲੇ ਭਾਸ਼ਣ ਦੇ ਵਿੱਚ ਕਹਿੰਦੇ ਹੈ ਕਿ ਅਸੀਂ ਜਿਹੜੀਆਂ ਸ਼੍ਰੋਮਣੀ ਕਮੇਟੀ ਉਹਦਾ ਪ੍ਰੋਗਰਾਮ, ਚੋਣ ਨਿਸ਼ਾਨ, ਦਫ਼ਤਰ, ਇਹ ਵੀ ਸਾਰੇ ਕਹਿੰਦਾ ਭਾਵ ਕਿ ਉਹਨਾਂ ਦੀ ਭਾਸ਼ਾ ਮੁਤਾਬਕ ਖੋਹ ਲਏ ਜਾਣਗੇ। ਕਹਿੰਦਾ ਭਾਵ ਕਿ ਪਾਰਟੀ ਦਾ ਪਾਰਟੀ ਦਾ ਨਾਮ ਖੋਹ ਲਿਆ ਤੇ ਅਗਲੇ ਵੀ ਖੋਹੇ ਜਾਣਗੇ। ਅਜਿਹੇ ਮਾਹੌਲ ਨੂੰ ਕਿਵੇਂ ਦੇਖਦੇ ਹੋ? ਦੋਨਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਸਿੰਗ ਫਸੇ ਵਿਖਾਈ ਦੇ ਰਹੇ ਆ।
ਦੇਖੋ ਭਿੰਡਰ ਸਾਹਿਬ, ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਰਜਿਸਟਰਡ ਪਾਰਟੀ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਬਾਕਾਇਦਾ ਮਾਨਤਾ ਪ੍ਰਾਪਤ ਹੈ, ਉਹਦਾ ਬਾਕਾਇਦਾ ਵਿਧੀ ਵਿਧਾਨ ਦੇ ਮੁਤਾਬਕ ਉਹਦੇ ਸਾਰੀ ਰਿਪੋਰਟ ਇਲੈਕਸ਼ਨ ਕਮਿਸ਼ਨ ਦੇ ਪਾਸ ਜਾਂਦੀ ਹੈ। ਹੁਣ ਇਹ ਵੀ ਦੇਖਣ ਵਾਲੀ ਗੱਲ ਹੈ ਵੀ ਇਲੈਕਸ਼ਨ ਕਮਿਸ਼ਨ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਦੀ ਚੋਣ ਹੋ ਚੁੱਕੀ ਹੈ, ਉਹਦੇ ਵਿੱਚੋਂ ਹੁਣ ਇਹ ਆਪੋ ਆਪਣਾ ਕਲੇਮ ਕਰਨਗੇ, ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿਸ ਪਾਸੇ ਨੂੰ ਰੁਖ ਅਖਤਿਆਰ ਕੀਤਾ ਜਾਂਦਾ, ਇਹ ਵੀ ਦੇਖਣ ਵਾਲੀ ਗੱਲ ਹੈ। ਇਹੋ ਹੀ ਲੱਗਦਾ ਵੀ ਜਿਹੜਾ ਕਿਹਾ ਜਾਂਦਾ ਵੀ ਉਹਦੇ ਉੱਪਰ ਅਸੀਂ ਖੋਹ ਲਵਾਂਗੇ, ਚੋਣ ਨਿਸ਼ਾਨ ਵੀ ਖੋਹਾਂਗੇ, ਤੇ ਇਹਦੇ ਤੋਂ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਤੱਕ ਇਹਨਾਂ ਨੇ ਪਹੁੰਚ ਕੀਤੀ ਹੋਣੀ ਹੈ ਤੇ ਉਸ ਹਿਸਾਬ ਦੇ ਨਾਲ ਮਾਮਲੇ ਜਾਏਗਾ। ਤੇ ਦੂਸਰੇ ਪਾਸੇ ਅਕਾਲੀ ਦਲ ਵੀ ਇਸ ਪੱਖ ਤੋਂ ਸੁਚੇਤ ਹੈ, ਉਹਨਾਂ ਨੂੰ ਵੀ ਪਤਾ ਹੈ ਵੀ ਇਹਦੇ ਨਾਲ ਸਾਡੇ ਲਈ ਇੱਕ ਸਮੱਸਿਆਵਾਂ ਖੜੀਆਂ ਹੋ ਰਹੀਆਂ ਨੇ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਵੰਡੀ ਜਾ ਰਹੀ ਹੈ, ਆਪਸ ਚ ਪੱਟ ਉਤਾੜ ਹੋ ਰਹੀ ਹੈ, ਤੇ ਇਹਦੇ ਫਾਇਦੇ ਕਿਸ ਤਰ੍ਹਾਂ ਕੋਈ ਹੋਰ ਲੈ ਰਹੇ ਨੇ। ਜਿਵੇਂ ਕਿ ਕੱਲ ਕੱਲ ਹੀ ਜਿਹੜਾ ਕਿ ਜ਼ਮੀਨ ਦੀ ਲੈਂਡ ਪੂਲਿੰਗ ਵਾਲਾ ਨੋਟੀਫਿਕੇਸ਼ਨ ਆ ਵਾਪਸ ਲਿਆ ਪੰਜਾਬ ਸਰਕਾਰ ਨੇ, ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਕਲੇਮ ਕੀਤਾ ਜਾ ਰਿਹਾ ਕਿ ਅਸੀਂ ਧਰਨੇ ਲਾਏ ਸੀ ਤੇ ਸਾਡੇ ਦਬਾਅ ਦੇ ਹੇਠ ਹੋਇਆਗਾ। ਹੁਣ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਦੇ ਵਿੱਚ ਅਸਲੀ ਮਾਮਲੇ ਉਲਝ ਜਾਣੇ ਨੇ ਤੇ ਆਪ ਦੂਜੇ ਦੇ ਇੱਕ ਦੂਸਰੇ ਦੇ ਖਿਲਾਫ ਦੋਸ਼ ਪ੍ਰਤੀ ਦੋਸ਼ ਹੋਣਗੇ, ਜਿਵੇਂ ਹੋ ਹੀ ਰਹੇ ਨੇ, ਹੁਣ ਆਪਾਂ ਦੇਖ ਹੀ ਰਹੇ ਹਾਂ ਨਾ।
ਹੂੰ ਹਾਂ ਬਿਲਕੁਲ ਡਾਕਟਰ ਸਾਹਿਬ, ਤੁਸੀਂ ਵਿਰੋਧੀ ਪਾਰਟੀਆਂ ਦਾ ਜ਼ਿਕਰ ਕਰ ਰਹੇ ਹੋ ਜੀ।
ਤੇ ਪਹਿਲਾਂ ਸੁਖਬੀਰ ਸਿੰਘ ਬਾਦਲ ਧੜੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਕਰਾਰ ਦਿੱਤਾ ਜਾ ਰਿਹਾ ਸੀ, ਤੇ ਹੁਣ ਉਹਨਾਂ ਵੱਲੋਂ ਇਹ ਇਹਨਾਂ ਨੂੰ ਭਗੌੜੇ ਕਰਾਰ ਦਿੱਤਾ ਜਾ ਰਿਹਾ ਤੇ ਇਹ ਸਵਾਲ ਉਠਾਏ ਜਾ ਰਹੇ ਨੇ ਕਿ ਇਹਨਾਂ ਨੇ ਦੋ ਦਸੰਬਰ ਦੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ, ਅਵਗਿਆ ਕਰਕੇ ਇਸ ਤਰ੍ਹਾਂ ਇੱਕ ਨਵਾਂ ਚੁੱਲ੍ਹਾ ਖੋਲ੍ਹ ਲਿਆ, ਜਦ ਕਿ ਉਹਨਾਂ ਨੇ ਤਾਂ ਕਿਹਾ ਸੀ ਵੀ ਚੁੱਲ੍ਹੇ ਬੰਦ ਕੀਤੇ ਜਾਣ। ਹੁਣ ਇਹ ਵੀ ਸਵਾਲ ਉੱਠ ਰਹੇ ਨੇ ਜੀ।
ਹੂੰ ਕੀ ਹਾਂ ਡਾਕਟਰ ਸਾਹਿਬ, ਕੀ ਇਹਦਾ ਮਤਲਬ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਹੋਣ ਵਾਲੇ ਜਥੇਦਾਰ ਅਕਾਲ ਤਖਤ ਤੋਂ ਤਲਬ ਕਰਨਗੇ, ਕੋਈ ਸਪਸ਼ਟੀਕਰਨ ਲੈਣਗੇ ਜਿਹੜਾ ਇਹ ਮਾਮਲਾ ਜਿਹੜਾ ਤੁਸੀਂ ਦੱਸ ਰਹੇ ਹੋ?
ਨਹੀਂ ਭਿੰਡਰ ਸਾਹਿਬ, ਇਹ ਤਾਂ ਦੇਖੋ ਹੁਣ ਆਹ ਬਿਆਨ ਆ ਰਹੇ ਨੇ, ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੱਲ੍ਹ ਜਿਹੜੀ ਚੋਣ ਹੋਈ ਆ ਉਸ ਦੇ ਉੱਪਰ ਸਵਾਲ ਉੱਠ ਰਹੇ ਨੇ। ਉਹ ਕਹਿ ਰਹੇ ਨੇ ਵੀ ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਵੀ ਵੱਖੋ ਵੱਖਰੇ ਚੁੱਲ੍ਹੇ ਸਮੇਟੇ ਜਾਣ, ਇਹੋ ਹੀ ਇਸ ਤਰ੍ਹਾਂ ਦਾ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਵੇਂ ਜਥੇਦਾਰ ਕਾਇਮ ਮੁਕਾਮ ਜਥੇਦਾਰ ਜਥੇਦਾਰ
ਹੂੰ
ਸਿੰਘ ਸਾਹਿਬ ਕੁਲਦੀਪ ਸਿੰਘ ਜੀ ਗੜਗੱਜ ਵੱਲੋਂ ਜਿਹੜਾ ਕਿ ਮਤਾ ਨੰਬਰ ਇੱਕ ਦਿੱਤਾ ਗਿਆ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਲਿਖਿਆ ਵੀ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਸਾਰਿਆਂ ਨੂੰ ਇਸ ਤਰ੍ਹਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਹੁਣ ਉਹ ਪਾਲਣਾ ਦੀ ਅਵਗਿਆ ਕਿਹਨੇ ਕੀਤੀ, ਇਹ ਦੇਖਣ ਵਾਲੀ ਗੱਲ ਹੈ। ਇਹਨਾਂ ਵੱਲੋਂ ਉਹਨਾਂ ਤੇ ਦੋਸ਼ ਲਾਏ ਜਾ ਰਹੇ ਨੇ ਤੇ ਉਹਨਾਂ ਤੋਂ ਇਹਨਾਂ ਤੇ ਲਾਏ ਜਾ ਰਹੇ ਨੇ। ਹੋ ਸਕਦਾ ਸੰਭਾਵਨਾ ਹੈ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਫੇਰ ਜਾਵੇ ਤੇ ਉੱਥੋਂ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਆਉਂਦੀ ਹੈ, ਕਿਸ ਤਰ੍ਹਾਂ ਦਾ ਦਿਸ਼ਾ ਨਿਰਦੇਸ਼ ਆਉਂਦਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੇਖਣਾ ਕਿ ਮੌਕੇ ਦੇ ਮੁਤਾਬਕ ਕੀ ਪ੍ਰਸਥਿਤੀਆਂ ਉਤਪੰਨ ਹੁੰਦੀਆਂ ਨੇ ਜੀ।
ਹੂੰ ਕਹਿੰਦਾ ਭਾਵ ਕਿ ਮਾਹੌਲ ਜਿੱਥੇ ਇੱਕ ਬੰਨੇ ਕੋਰਟ ਕਚਹਿਰੀਆਂ ਥਾਣਿਆਂ ਤੱਕ ਪਹੁੰਚ ਰਿਹਾ ਕਿ ਸਾਡਾ ਨਾਮ ਵਰਤ ਰਹੇ ਨੇ, ਅਸੀਂ ਕਾਨੂੰਨੀ ਕਾਰਵਾਈ ਕਰਵਾ ਰਹੇ ਹਾਂ, ਜਿਹੜੇ ਕਾਨੂੰਨੀ ਮਾਹਰਾਂ ਦਾ ਜਿਹੜਾ ਉਹਨਾਂ ਨਾਲ ਚਰਚਾ ਕਰ ਰਹੇ ਹਾਂ। ਕਹਿੰਦਾ ਭਾਵ ਕਿ ਸੁਖਬੀਰ ਦੀ ਧਿਰ ਨੇ ਇਹ ਅਨਾਉਂਸ ਕਰ ਦਿੱਤੀ ਇਹ ਗੱਲ। ਤੇ ਇੱਕ ਜਿਹੜੀ ਚਰਚਾ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਮਾਮਲਾ ਅਕਾਲ ਤਖਤ ਉੱਤੇ ਵੀ ਘੁੰਮ ਘੁਮਾ ਕੇ ਦੁਬਾਰਾ ਜਾਏਗਾ, ਕਿ ਜਿਹੜੇ ਨਵੇਂ ਜਿਹੜੇ ਚੁੱਲ੍ਹੇ ਬਾਲੇ ਹੈ ਆਪਣਾ ਖੁਦ ਦਾ ਹੁਕਮ ਦੇ ਕੇ ਫਿਰ ਖੁਦ ਚੁੱਲ੍ਹੇ ਬਾਲ ਲੈਣੇ, ਇਹ ਵੀ ਇੱਕ ਇੰਨੀ ਦਿਨੀ ਸੋਸ਼ਲ ਮੀਡੀਆ ਸਾਈਟ ਉੱਤੇ ਵੱਡੇ ਪੱਧਰ ਉੱਤੇ ਮਾਮਲਾ ਭਖਿਆ ਹੋਇਆ ਕਿ ਚੁੱਲ੍ਹੇ ਸਮੇਟਣ ਦੇ ਖੁਦ ਦੇ ਫੈਸਲੇ ਉੱਤੇ ਕੀ ਫਿਰ ਮੌਜੂਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਕਵਾਇਦ, ਕੋਈ ਧਾਰਮਿਕ ਕਵਾਇਦ ਆਰੰਭ ਸਕਦੇ ਨੇ। ਖੈਰ ਮਾਮਲਾ ਕਈ ਪੱਖਾਂ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਪੇਚੀਦਾ ਬਣ ਰਿਹਾ। ਦੋਨਾਂ ਧਿਰਾਂ ਦੇ ਵਿੱਚ ਵੱਡੇ ਪੱਧਰ ਉੱਤੇ ਜਿਹੜਾ ਮਾਹੌਲ ਉਹ ਤਣਾਅ ਭਰਿਆ ਅਗਲੇ ਦਿਨਾਂ 'ਚ ਆਪਾਂ ਬਣਦਾ ਵੇਖਾਂਗੇ, ਜਿਵੇਂ ਕਿ ਲੰਘੇ ਕੱਲ੍ਹ ਤੋਂ ਅੱਜ ਤੱਕ ਜਿਹੜੀ ਆਪਾਂ ਸਥਿਤੀ ਤੇ ਪਰਿਸਥਿਤੀ ਉੱਤੇ ਜਿਹੜਾ ਧਿਆਨ ਗੋਚਰ ਰੱਖਿਆ ਹੋਇਆ ਕਿ ਕਿਵੇਂ ਦੋਨੇ ਧਿਰਾਂ ਦੀ ਬਿਆਨਬਾਜ਼ੀ ਬੜੀ ਤਲਖ ਭਰੀ ਹੈ। ਅੱਜ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਧਾਮੀ ਦਾ ਕਹਿਣਾ ਸੀ ਕਿ ਇਹ ਗੁਰਮਰਿਆਦਾ ਦੇ ਵਿੱਚ ਚੁਣੌਤੀਆਂ ਦੇਣਾ ਨਹੀਂ, ਜੀ ਕਹੋ ਜੀ ਕਹਾਓ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਆ ਕਿ ਬਹੁਤ ਕੁਛ ਅਸੀਂ ਖੋਹ ਲਾਂਗੇ ਉਹਨਾਂ ਦਾ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਮਾਮਲਾ ਵਾਜਬ ਨਹੀਂ। ਖੈਰ ਮੋਟੇ ਤੌਰ ਤੇ ਫਿਰ ਦੁਬਾਰਾ ਕਿ ਕੁੰਡੀਆਂ ਦੇ ਸਿੰਗ ਫਸ ਰਹੇ ਨੇ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਹਦੇ ਚ ਕਈ ਕਈ ਕੁਛ ਮੰਥਨ ਹੋਏਗਾ, ਜਿਸ ਤਰ੍ਹਾਂ ਕਿ ਕੱਲ੍ਹ ਜਿਹੜੀ ਚੋਣ ਹੋਈ ਆ ਉਹਦੇ ਵਿੱਚ ਇਹ ਵੀ ਇੱਕ ਫੈਸਲਾ ਲਿਆ ਗਿਆ, ਵੱਡਾ ਫੈਸਲਾ, ਬਹੁਤ ਵੱਡਾ, ਜਿਹੜਾ ਵੀ ਜਿਹੜਾ ਕੇਸ ਅਕਾਲੀ ਦਲ ਦਾ ਪ੍ਰਧਾਨ ਹੋਏਗਾ ਉਹ ਕੋਈ ਵੀ ਅਹੁਦਾ ਨਹੀਂ ਲਏਗਾ, ਕੋਈ ਵੀ ਸਰਕਾਰੀ ਅਹੁਦਾ ਨਹੀਂ ਲਏਗਾ ਤੇ ਉਹਦੀ ਮਿਆਦ ਵੀ ਮਿੱਥੀ ਗਈ ਹੈ ਵੀ ਦੋ ਟਰਮਾਂ ਤਿੰਨ ਤਿੰਨ ਸਾਲ ਦੀਆਂ ਉਨੇ ਤੱਕ ਹੀ ਰਹਿ ਸਕਦਾ। ਜੇਕਰ ਪ੍ਰਧਾਨ ਦੁਬਾਰਾ ਚੋਣ ਲੜਨੀ ਚਾਹੁੰਦਾ ਤਾਂ ਉਹਨੂੰ ਇੱਕ ਸਾਲ ਪਹਿਲਾਂ ਆਪਣਾ ਅਸਤੀਫਾ ਦੇ ਕੇ ਚੋਣ ਲੜ ਸਕਦਾ। ਇਸ ਤਰ੍ਹਾਂ ਦੇ ਕਈ ਵਿਧੀ ਵਿਧਾਨ ਤਾਂ ਅੱਛਾ ਬਣਾਇਆ ਗਿਆ, ਜਿਹਦੇ ਨਾਲ ਇਹਦੀ ਡੈਮੋਕ੍ਰੈਟਿਕ ਜਿਹੜੀ ਇਹਦੀ ਜਿਹੜੇ ਪਿਛਲਾ ਜਿਹੜਾ ਸੈਟਅਪ ਹੈ ਉਹ ਉਹਦੇ ਵਿੱਚ ਕਾਫੀ ਕੁਝ ਸੁਧਾਰ ਆਉਣ ਦੀਆਂ ਸੰਭਾਵਨਾਵਾਂ ਨੇ। ਪਰੰਤੂ ਕੀ ਰਾਜਨੀਤੀ ਵਿੱਚ ਤਾਂ ਜਿਸ ਤਰ੍ਹਾਂ ਕਿ ਜਿਉਂ-ਜਿਉਂ ਸੱਤਾ ਉਹਨਾਂ ਦੇ ਹੱਥ ਦੇ ਵਿੱਚ ਆ ਜਾਂਦੀ ਹੈ, ਕੀ ਇਸ ਨੂੰ ਪੂਰੀ ਤਰ੍ਹਾਂ ਚੱਲਣ ਵੀ ਦੇਣਗੇ ਜਾਂ ਚੱਲੇਗਾ ਵੀ, ਜਾਂ ਤੇ ਇਹ ਹੋਰ ਪਾਸੇ ਨੂੰ ਹੀ ਚਲੇ ਜਾਏਗਾ? ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦੇ ਅਕਾਲੀ ਦਲ ਦਾ ਵੀ ਉਹਨਾਂ ਨੇ ਵੀ ਪੂਰੀ ਭਰਤੀ ਕੀ ਕਰਨੀ ਸ਼ੁਰੂ ਕੀਤੀ ਹੋਈ ਹੈ, ਉਹਨਾਂ ਦਾ ਕਿਸ ਤਰ੍ਹਾਂ ਦਾ ਰੁਖ ਹੋਏਗਾ ਤੇ ਉਹਨਾਂ ਦਾ ਕਿਹਦੇ ਨਾਲ ਤਾਲਮੇਲ ਬੈਠੇਗਾ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ ਹੂੰ
ਤੇ ਲੋਕ ਕਿਸ ਕਿਹੜੀ ਕਿਹੜੇ ਧੜੇ ਨੂੰ ਕਿਹੜੇ ਗੱਲ ਨੂੰ ਮਾਨਤਾ ਦਿੰਦੇ ਨੇ।
ਹਾਂ, ਖੈਰ ਡਾਕਟਰ ਸਾਹਿਬ, ਨਾ ਤਾਂ ਸ਼ਾਇਦ ਹਾਲੇ ਤਾਈਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਉਹ ਸ਼ਾਇਦ ਚੋਣ ਕਮਿਸ਼ਨ ਦੇ ਰਿਕਾਰਡ ਦੇ ਵਿੱਚ ਰਜਿਸਟਰਡ ਹੋਈ ਹੈ ਤੇ ਨਾ ਹੀ ਹਾਲੇ ਇਹ ਨਵਿਆਂ ਦੀ ਜਿਹੜੀ ਹੈ ਪੰਜ ਮੈਂਬਰੀ ਧਿਰ ਦੀ।
ਅਸਲੀ ਸ਼ਕਤੀ ਤਾਂ ਲੋਕਾਂ ਦੇ ਵਿੱਚ ਹੈ ਨਾ, ਜਿਹੜਾ ਪੰਥ ਤਾਂ ਲੋਕ ਨੇ।
ਉਹ ਗੱਲ ਜ਼ਰੂਰ ਚਰਚਾ ਦੇ ਵਿੱਚ ਹੈ ਕਿ ਅਗਲਿਆਂ ਦਾ ਨਾਮ ਇਹਨਾਂ ਨੇ ਯੂਜ਼ ਕਰ ਲਿਆ ਤੇ ਜਿਵੇਂ ਉਹ ਕਹਿੰਦੇ ਨੇ ਕਿ ਅਸੀਂ ਸ਼੍ਰੋਮਣੀ ਕਮੇਟੀ ਆਰਾ ਵਗੈਰਾ ਚੋਣ ਨਿਸ਼ਾਨ ਦਫ਼ਤਰ ਸਭ ਖੋਹ ਲੈਣੇ ਹੈ ਤੇ ਪਾਰਟੀ ਤਾਂ ਲੱਗਦਾ ਕਿ ਖੋਹ ਲਈ। ਉਹ ਚੀਕਾਂ ਮਾਰਦੇ ਆ ਕਿ ਅਸੀਂ ਜਿਹੜਾ ਨਾ ਵਰਤਣ ਵਾਲੇ ਜਿਹੜਾ ਸਾਡਾ ਵਰਤ ਰਹੇ ਨੇ, ਅਸੀਂ ਉਹਨਾਂ ਖਿਲਾਫ ਹੁਣ ਕਾਨੂੰਨੀ ਕਾਰਵਾਈ ਕਰਾਂਗੇ। ਖੈਰ ਡਾਕਟਰ ਸਾਹਿਬ, ਚੀਕਾਂ ਤਾਂ ਮਰਵਾਤੀਆਂ, ਮੰਨਦੇ ਹੋ? ਖੈਰ ਡਾਕਟਰ ਸਾਹਿਬ, ਆਵਾਜ਼ ਸ਼ਾਇਦ ਤੁਹਾਡੇ ਤੱਕ ਨਹੀਂ ਪਹੁੰਚੀ। ਮੈਂ ਸਵਾਲ ਕਹਿ ਰਿਹਾ ਕਹਿ ਰਿਹਾ ਸੀ ਕਿ ਅਗਲਿਆਂ ਨੇ ਚੀਕਾਂ ਤਾਂ ਮਰਵਾਤੀਆਂ, ਉਹ ਕਹਿੰਦੇ ਨੇ ਅਸੀਂ ਹੁਣ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਭਿੰਡਰ ਸਾਹਿਬ, ਮਤਲਬ ਆਪਸੀ ਟਕਰਾਅ ਇੰਨਾ ਤਿੱਖਾ ਹੋਏਗਾ ਆਉਣ ਵਾਲੇ ਸਮੇਂ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਇਹ ਕਾਨੂੰਨੀ ਪੇਚੀਦਗੀਆਂ ਦੇ ਵਿੱਚ ਫਸੇਗਾ, ਫਿਰ ਲੋਕਾਂ ਦੇ ਵਿੱਚ ਫਸੇਗਾ, ਤੇ ਲੋਕ ਕਿਸ ਪਾਸੇ ਨੂੰ ਜਾਣਗੇ, ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਕਿ ਕਿਸ ਪਾਸੇ ਜਾਏਗਾ। ਕਈ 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 ਪੱਖਾਂ ਦੇ ਉੱਪਰ ਇਹ ਇਹਦਾ ਇੱਕ ਕਲੇਸ਼ ਛੇੜਨ ਦੀ ਜਿਹੜੀ ਹੈਗੀ ਹੈ ਗੁੰਜਾਇਸ਼ ਬਹੁਤ ਜ਼ਿਆਦਾ ਹੈ। ਤੇ ਇਹਦੇ ਵਿੱਚੋਂ ਅਕਾਲੀ ਦਲ ਦਾ ਜਿਹੜਾ ਹੈਗਾ, ਅਕਾਲੀ ਦਲ ਦਾ ਵੀ ਨੁਕਸਾਨ ਹੋਏਗਾ ਹੀ ਹੋਏਗਾ ਨਾ। ਅਕਾਲੀ ਜਿਹੜੀ ਪਾਰਟੀ ਦੇ ਨਾਂ ਤੇ ਚੱਲ ਰਹੇ ਨੇ, ਚਾਹੇ ਕਿਹੜਾ ਕੋਈ ਵੀ ਧੜਾ, ਆਪਸੀ ਨੁਕਸਾਨ ਤਾਂ ਹੋਵੇਗਾ ਤੇ ਲੋਕਾਂ ਦੇ ਵਿੱਚੋਂ ਵੀ ਬਹੁਤ ਜ਼ਿਆਦਾ ਲੋਕਾਂ ਦੀ ਜਿਹੜੀ ਸੋਚ, ਜਿਹੜੇ ਜੁੜੇ ਹੋਏ ਨੇ ਭਾਵੁਕ ਤੌਰ ਤੇ, ਉਹਨਾਂ ਦੀ ਭਾਵਨਾਵਾਂ ਨੂੰ ਵੀ ਤਾਂ ਸੱਟ ਵੱਜੇਗੀ ਨਾ ਆਉਣ ਵਾਲੇ ਸਮੇਂ ਦੇ ਵਿੱਚ।
ਇਹ ਇਹ ਅਸਲ ਦੇ ਵਿੱਚ ਇੱਕ ਤਰਾਸਦਿਕ ਸਥਿਤੀ ਹੈ ਪੰਜਾਬ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜਾ ਦੌਰ ਚੱਲ ਰਿਹਾ ਹੈ।
ਡਾਕਟਰ ਸਾਹਿਬ, ਨਵੀਂ ਧਿਰ ਨਵੀਂ ਧਿਰ ਕਹਿ ਰਹੀ ਹੈ ਕਿ ਅਸੀਂ ਚੋਣ ਨਿਸ਼ਾਨ ਦਫ਼ਤਰ ਉਹਨਾਂ ਦਾ ਖੋਹ ਲੈਣਾ ਹੈ, ਤਾਂ ਕੋਈ ਪਿੱਛੇ ਵੱਡੀ ਸ਼ਕਤੀ ਤਾਂ ਹੋਏਗੀ। ਖੈਰ, ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ ਕਿ ਇਹਨਾਂ ਦੇ ਪਿੱਛੇ ਕੇਂਦਰ ਹੈ, ਬਾਦਲਾਂ ਨੂੰ ਲਾਂਭੇ ਕਰਨ ਲਈ ਅਜਿਹੀ ਜਿਹੜੀ ਸਾਜ਼ਿਸ਼ ਰਚੀ ਗਈ ਸੀ। ਦੋ ਦਸੰਬਰ ਦਾ ਜਿਹੜਾ ਫੈਸਲਾ ਉਹ ਵੀ ਅਜਿਹੀ ਅਜਿਹੇ ਮਾਮਲਿਆਂ ਦੀ ਰੋਸ਼ਨੀ ਦੇ ਵਿੱਚ ਹੀ ਉਤਪੰਨ ਹੋਇਆ। ਤੇ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਆਗੂਆਂ ਦੇ ਅੱਜ ਇਹ ਸਾਰੇ ਮਾਮਲੇ ਦੇ ਵਿੱਚ ਜਿਹੜੇ ਬਿਆਨ ਆਏ ਆ, ਪ੍ਰਤੀਕਰਮ, ਖਾਸ ਕਰਕੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਦੇ ਅਸ਼ਵਨੀ ਸ਼ਰਮਾ, ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਪੋਲਿਟਿਕਸ ਉੱਤੇ ਜਿਹੜਾ ਸਰੋਕਾਰ ਵਰਤਾਰਾ ਇੰਨੀ ਦਿਨੀ ਚੱਲ ਰਿਹਾ ਹੈ, ਉਹਦੇ 'ਤੇ ਸਾਡੀ ਨਜ਼ਰ ਤਾਂ ਜ਼ਰੂਰ ਟਿਕੀ ਹੋਈ ਹੈ, ਪਰੰਤੂ ਸਾਡੀ ਕੋਈ ਦਿਲਚਸਪੀ ਨਹੀਂ ਅਕਾਲੀਆਂ ਦੇ ਵਿੱਚ। ਮਨਜਿੰਦਰ ਸਿੰਘ ਸਿਰਸਾ ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਦਿੱਲੀ ਤੋਂ, ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨੇ, ਸਕੱਤਰ ਲੈਵਲ ਦੀ ਪੋਸਟ ਹੈ ਉਹਨਾਂ ਕੋਲ ਰਾਜਸੀ ਲਿਹਾਜ਼ ਦੀ ਭਾਰਤੀ ਜਨਤਾ ਪਾਰਟੀ ਦੀ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਦਾ ਗ੍ਰਾਫ ਡਾਊਨ ਹੋ ਰਿਹਾ ਹੈ। ਵੱਖ-ਵੱਖ ਹੋਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਇਕੱਲੇ ਆਪਣੇ ਦਮ ਤੇ ਚੋਣ ਲੜਾਂਗੇ। ਅਜਿਹਾ ਸਾਰਾ ਕੁਝ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਧੜੇ ਨੇ ਦੋਸ਼ ਲਾਏ, ਉਹਦੇ ਵਿੱਚ ਕੋਈ ਨਾ ਕੋਈ ਸੱਚਾਈ ਤਾਂ ਹੋਏਗੀ, ਲਾਜ਼ਮੀ ਹੈ ਕਿ ਕੇਂਦਰ ਸਰਕਾਰ ਇਸ ਪੱਖ ਤੋਂ ਪੂਰੀ ਨਿਗਾਹ ਰੱਖ ਰਹੀ ਆ, ਉਹਨਾਂ ਨੂੰ ਫਾਇਦਾ ਹੈ ਜਿੰਨੀ ਅਕਾਲੀ ਸ਼ਕਤੀ ਵੰਡੀ ਜਾਏਗੀ ਖੇਤਰੀ ਪਾਰਟੀਆਂ ਦੇ, ਕਿਉਂਕਿ ਪਹਿਲਾਂ ਤੋਂ ਹੀ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਆਪਣੀਆਂ ਜਿਹੜੀਆਂ ਹਮ ਖਿਆਲ ਖੇਤਰੀ ਪਾਰਟੀਆਂ ਸੀ ਉਹਨਾਂ ਨੂੰ ਸਭ ਤੋਂ ਵੱਧ ਉਹਨਾਂ ਨੇ ਡੈਮੇਜ ਕੀਤਾ, ਚਾਹੇ ਮਹਾਰਾਸ਼ਟਰ ਦੇ ਵਿੱਚ ਹੋਵੇ ਤੇ ਚਾਹੇ ਹੋਰ ਪਾਰਟੀਆਂ ਹੋਰ ਜਗ੍ਹਾ ਤੇ ਹੋਵੇ, ਉਹਨਾਂ ਨੇ ਆਪਣੇ ਹਮ ਖਿਆਲ ਪਾਰਟੀਆਂ ਜਿਹੜੀਆਂ ਉਹਨਾਂ ਦੇ ਨਾਲ ਸਮਝੌਤਾ ਕਰਦੇ ਸੀ ਉਹਨਾਂ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਇਆ। ਇਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ ਆਪਸੀ ਸਮਝੌਤਾ ਸੀਗਾ, ਕਿੰਨਾ ਚਿਰ ਉਹਨਾਂ ਨੇ ਰਾਜ ਕੀਤਾ, ਪਰੰਤੂ ਇਹ ਇਹ ਇਸ ਨੂੰ ਵੀ ਭਾਰਤੀ ਜਨਤਾ ਪਾਰਟੀ ਨੇ ਵੱਡੇ ਤੌਰ ਦੇ ਉੱਪਰ ਪੱਟ ਉਧਾੜ ਕਰ ਦਿੰਦਾ, ਨਾ ਕਿ ਇਹ ਪੂਰੀ ਤਰ੍ਹਾਂ ਸ਼ਕਤੀਸ਼ਾਲੀ ਹੋਈ ਹੋਵੇ ਪਾਰਟੀ, ਇਹ ਉਹਨਾਂ ਦੇ ਹਿੱਤ ਦੇ ਵਿੱਚ ਨਹੀਂ। ਤੇ ਇਸ ਕਰਕੇ ਹੀ ਅਕਾਲੀ ਦਲ ਚੀਕਾਂ ਮਾਰ ਰਿਹਾ ਕਿ ਭਾਰਤੀ ਜਨਤਾ ਪਾਰਟੀ ਜੇ ਆਪਣੀ ਪੂਰੀ ਸ਼ਕਤੀ ਦੇ ਨਾਲ ਸਾਨੂੰ ਨੁਕਸਾਨ ਪਹੁੰਚਾਉਣ ਦੇ ਲਈ ਇਸ ਤਰ੍ਹਾਂ ਦੇ ਕਾਰਜ ਕਰ ਰਹੀ ਹੈ। ਤੇ ਦੂਸਰੇ ਪਾਸੇ ਹੁਣ ਇਹ ਇਲਜ਼ਾਮ ਵੀ ਇਹੋ ਹੀ ਲੱਗਣਗੇ ਨਾ ਵੀ ਉਹ ਉਹਦੇ ਨਾਲ ਰਲਿਆ ਹੋਇਆ ਤੇ ਉਹ ਉਹਦੇ ਨਾਲ ਰਲਿਆ ਹੋਇਆ, ਕੋਈ ਜਿਵੇਂ ਕਿ ਪਹਿਲਾਂ ਤੋਂ ਹੀ ਆ ਰਿਹਾ ਹੈਗਾ ਸੰਸਥਾਵਾਂ ਦੇ ਬਾਰੇ ਵਿੱਚ ਆ ਰਿਹਾ ਹੈਗਾ ਵੀ ਆਰ ਐਸ ਐਸ ਦੀ ਦਖਲਅੰਦਾਜ਼ੀ ਹੋ ਰਹੀ ਹੈ, ਆਰ ਐਸ ਐਸ ਦੀ ਹੋ ਰਹੀ ਹੈ, ਇਹ ਦੋਸ਼ ਲੱਗਣਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਹੋ ਕੇ ਲੱਗਣਗੇ ਆਪ।
ਬਿਲਕੁਲ ਡਾਕਟਰ ਸਾਹਿਬ, ਨਵੀਂ ਧਿਰ, ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਧਿਰ, ਜਿਹਨੂੰ ਕੁਛ ਆਗੂ ਅਪਲਾਈਡ ਫਾਰ ਵੀ ਇਹਦਾ ਨਾਂ ਦੱਸ ਰਹੇ ਹੈ।
ਜੀ।
ਹਾਲਾਂਕਿ ਇਸ ਧਿਰ ਦੇ ਡੈਲੀਗੇਟ ਮੈਂਬਰ ਦਾ ਵੀ ਇੱਕ ਦਾ ਸਟੇਟ ਲੈਵਲ ਦੇ ਡੈਲੀਗੇਟ ਨੇ ਵੀ ਇਹਨੂੰ ਫਿਲਹਾਲ ਅਪਲਾਈਡ ਫਾਰ ਹੀ ਗਰਦਾਨਿਆ।
ਖੈਰ, ਚੌਦਾਂ ਨੂੰ ਭਲਕੇ ਇਹਨਾਂ ਦੀ ਬੈਠਕ ਚੰਡੀਗੜ੍ਹ ਦੇ ਵਿੱਚ ਇਹਨਾਂ ਸੱਦ ਲਈ ਕਿ ਸ਼ਾਇਦ ਉਹਦੇ ਵਿੱਚ ਜਿਹੜੀ ਵਰਕਿੰਗ ਕਮੇਟੀ ਇਕੱਤੀ ਮੈਂਬਰੀ ਬਣਾਉਣੀ ਹੈ, ਉਹਦੇ ਉੱਤੇ ਕੋਈ ਰਣਨੀਤੀ ਜਾਂ ਅਗਲੀ ਸਾਰੀ ਰਣਨੀਤੀ ਉਹ ਤੈਅ ਕਰਨਗੇ। ਖੈਰ, ਗਿਆਨੀ ਹਰਪ੍ਰੀਤ ਸਿੰਘ ਨੇ ਜਨਰਲ ਇਜਲਾਸ ਦੇ ਵਿੱਚ ਪ੍ਰਧਾਨ ਬਣਨ ਤੋਂ ਬਾਅਦ ਸਾਰੀ ਜਿਹੜੇ ਸਾਰੇ ਸਟੇਟ ਡੈਲੀਗੇਟ ਨੂੰ ਜਿਹੜੀ ਇੱਕ ਗੱਲ ਜ਼ਰੂਰ ਉਹਨਾਂ ਨੇ ਖੋਲ੍ਹੀ ਹੈ ਕਿ ਭਾਈ ਮੇਰੇ ਡਾਹਾ ਨਾ ਗਲ 'ਚ ਪਾਇਓ, ਡਾਹਾ ਜਾਂ ਡਹਿਆ ਉਹ ਨਾ ਪਾਇਓ, ਮੈਂ ਮਤਲਬ ਹਰ ਕਸੌਟੀ 'ਤੇ ਖਰਾ ਉਤਰਾਂਗਾ। ਜੇਕਰ ਮੇਰੇ ਗਲ 'ਚ ਡਾਹਾ ਜਾਂ ਡਹਿਆ ਪਾ ਦਿੱਤਾ, ਡਾਹਾ ਪਾ ਦਿੱਤਾ ਤਾਂ ਤਾਂ ਫਿਰ ਨਤੀਜਾ ਉਹ ਨਹੀਂ ਮੈਂ ਲਿਆ ਸਕਾਂਗਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਖੋਲ੍ਹੋ, ਇਹ ਡਾਹਾ ਡਹਿਆ ਵੱਖ-ਵੱਖ ਭਾਸ਼ਾਵਾਂ ਦੇ ਵਿੱਚ, ਵੱਖ-ਵੱਖ ਖੇਤਰਾਂ ਦੇ ਵਿੱਚ ਬੋਲਿਆ ਜਾਂਦਾ ਹੈ, ਇਹ ਹੁੰਦਾ ਕੀ ਹੈ? ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਜਿਹੜੀ ਹੈ ਸਟੇਟ ਡੈਲੀਗੇਟ ਨਾਲ ਇਹ ਗੱਲ ਇੱਕ ਤਰ੍ਹਾਂ ਖੋਲ੍ਹੀ ਹੈ। ਉਹਨਾਂ ਨੇ ਕਿਹਾ ਹੈ ਕਿ ਕਿ ਡਾਹਾ ਨਾ ਮੇਰੇ ਗਲ 'ਚ ਪਾਇਓ। ਉਹਨਾਂ ਨੇ ਸ਼ਰਤ ਲਾਈ ਇੱਕ ਤਰ੍ਹਾਂ। ਇਹ ਡਾਹਾ ਕੀ ਹੁੰਦਾ?
ਅਸਲ ਦੇ ਵਿੱਚ ਭਿੰਡਰ ਸਾਹਿਬ ਜਿਹੜਾ ਹੈ, ਆਪਾਂ ਪੰਜਾਬ ਖੇਤੀ ਪ੍ਰਧਾਨ ਦੇਸ਼ ਹੈ ਤੇ ਇੱਥੇ ਪਸ਼ੂ ਪਾਲਣ ਦਾ ਹੀ ਪੂਰਾ ਕੰਮ ਹੁੰਦਾ, ਤੇ ਅੱਗੇ ਜਦੋਂ ਪਸ਼ੂਆਂ ਨੂੰ ਚਾਰਨ ਜਾਂਦੇ ਹੁੰਦੇ ਸੀ, ਜੇ ਕੋਈ ਗਾਂ ਮੱਝ ਜੇ ਜ਼ਿਆਦਾ ਰਿਓ ਹੋ ਜਾਂਦੀ ਸੀ ਤਾਂ ਉਹਨੂੰ ਭੱਜਣ ਤੋਂ ਰੋਕਣ ਦੇ ਲਈ ਜਦੋਂ ਚਰ- ਚਾਰਨ ਵਾਸਤੇ ਲਿਜਾਂਦੇ ਤੇ ਗਲ ਦੇ ਵਿੱਚ ਇੱਕ ਟੰਬਾ ਪਾ ਦਿੰਦੇ ਸੀ।
ਹੂੰ
ਉਹ ਜੇ ਜੇਕਰ ਉਹ ਭੱਜਦੀ ਸੀ ਨਾ ਤਾਂ ਉਹਦੇ ਗਿੱਟਿਆਂ ਦੇ ਵਿੱਚ ਵੱਜਦਾ ਸੀਗਾ। ਇਸ ਤਰ੍ਹਾਂ ਦਾ ਉਹਨੂੰ ਡਹਿਆ ਕਿਹਾ ਜਾਂਦਾ ਸੀਗਾ, ਇਹ ਆਮ ਹੀ ਪ੍ਰਚਲਿਤ ਸੀਗਾ। ਹੁਣ ਗਿਆਨੀ ਜੀ ਨੇ ਬਿਲਕੁਲ, ਕਿਉਂਕਿ ਉਹ ਵੀ ਇਸ ਪੱਖ ਤੋਂ ਪੂਰੀ ਤਰ੍ਹਾਂ ਸੁਚੇਤ ਨੇ, ਉਹਨਾਂ ਨੇ ਆਪਣੇ ਕੰਮ ਦਾ ਜਿਸ ਤਰ੍ਹਾਂ ਦਾ ਉਹਨਾਂ ਦਾ ਸਟਾਈਲ ਹੈ, ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ ਤੇ ਤਖਤ ਦਮਦਮਾ ਸਾਹਿਬ ਦੇ ਹੁੰਦਿਆਂ ਉਹਨਾਂ ਨੇ ਆਪਣੀਆਂ ਕਈ ਰਵਾਇਤਾਂ ਵੀ ਕਾਇਮ ਕੀਤੀਆਂ ਨੇ, ਕਈ ਕੁਝ ਉਹਨਾਂ ਨੇ ਪੂਰੀ ਤਰ੍ਹਾਂ ਆਪਣਾ ਦੱਸਿਆ। ਤੇ ਉਹੀ ਹੁਣ ਅਕਾਲੀ ਦਲ ਦੀ ਪ੍ਰਧਾਨਗੀ ਦੇ ਵਿੱਚ ਉਹਨਾਂ ਨੇ ਇਹ ਆ ਵੀ ਮੈਂ ਕਿਸੇ ਬਹੁਤਾ ਜ਼ਿਆਦਾ ਬੰਧਨ ਨਾ ਮੇਰੇ ਤੇ ਪਾਇਓ, ਵੀ ਘੱਟੋ ਘੱਟ ਪ੍ਰਧਾਨ ਨੂੰ ਫ੍ਰੀ ਰਹਿਣ ਦਿਓ। ਇਹ ਤਾਂ ਕਹਿਣ ਦਾ ਭਾਵ ਇਹੋ ਹੀ ਹੋਏਗਾ। ਹੋਰ ਤਾਂ ਜਦੋਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਮੈਂ ਕੋਈ ਰਾਜਸੀ ਹੋਰ ਕੋਈ ਅਹੁਦਾ ਨਹੀਂ ਲੈਣਾ, ਮੈਂ ਸਿਰਫ ਪ੍ਰਧਾਨਗੀ ਹੈ, ਪ੍ਰਧਾਨਗੀ ਹੀ ਰੱਖਣੀ ਹੈ। ਤੇ ਜਦ ਕਿ ਪਾਰਟੀ ਦੇ ਵਿੱਚੋਂ ਵੀ ਫੈਸਲਾ ਹੋਇਆ ਕਿ ਇੱਕ ਇੱਕ ਵਿਅਕਤੀ ਇੱਕ ਅਹੁਦੇ ਦਾ ਫੈਸਲਾ ਪਾਰਟੀ ਨੇ ਐਲਾਨ ਕੀਤਾ ਹੋਇਆ ਤੇ ਉਹ ਇੱਕੋ ਹੀ ਹੋਏਗਾ ਤੇ ਇੱਕ ਪਰਿਵਾਰ ਨੂੰ ਇੱਕ ਟਿਕਟ ਦਿੱਤੀ ਜਾਏਗੀ। ਬਾਕੀ ਇਹ ਤਾਂ ਆਉਣ ਵਾਲੇ ਸਮੇਂ 'ਚ ਵੀ ਕਿੰਨੇ ਕੁ ਪਰਿਵਾਰ ਅੱਗੇ ਆਉਂਦੇ ਨੇ ਜਾਂ ਕਿੰਨੇ ਕੁ ਪਰਿਵਾਰਵਾਦ ਤੋਂ ਮੁਕਤ ਹੁੰਦੇ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਵੇਂ ਲੱਗ ਰਿਹਾ ਹੈਗਾ ਬਈ ਇੱਕ ਪਰਿਵਾਰ ਦੀ ਇਜਾਰੇਦਾਰੀ ਪੂਰੀ ਤਰ੍ਹਾਂ ਕਾਇਮ ਰਹੀ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਸਾਰਾ ਕੈਬਨਿਟ ਤੱਕ ਚੱਲਦੀ ਰਹੀ ਹੈ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖੀ ਜਾਊਗੀ।
ਹੂੰ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਗਿਆਨੀ ਹਰਪ੍ਰੀਤ ਸਿੰਘ ਆਪਣੀ ਲੀਡਰਸ਼ਿਪ 'ਤੇ ਪਾਏ ਜਾ ਰਹੇ ਡਾਹੇ ਤੋਂ ਫਿਲਹਾਲ ਉਹ ਡਰ ਰਹੇ ਨੇ, ਘਬਰਾ ਰਹੇ ਨੇ। ਕਿ ਡਾਹਾ ਜਿਵੇਂ ਤੁਸੀਂ ਦੱਸਿਆ ਕਿ ਟੰਬਾ ਹੁੰਦਾ ਇੱਕ ਲੱਕੜ ਦਾ ਅੱਗੇ, ਕਿ ਉਹ ਗਿੱਟਿਆਂ 'ਚ ਵੱਜਦਾ ਜਾਂ ਗੋਡਿਆਂ, ਜਦੋਂ ਪਸ਼ੂ ਬਹੁਤ ਤੇਜ਼ੀ ਨਾਲ ਭੱਜਦਾ ਤਾਂ ਉਹਨੂੰ ਰੋਕਣ ਲਈ ਕਹਿਣ ਦਾ ਭਾਵ ਕਿ ਐਟੋਮੈਟਿਕਲੀ ਕੋਈ ਸਵਿੱਚ ਕਹਿ ਸਕਦੇ ਹਾਂ ਕਿ ਇਹਨੂੰ ਜੇਕਰ ਅੱਜ ਦੀ ਭਾਸ਼ਾ ਦੇ ਵਿੱਚ ਅੱਜ ਦੀ ਅਜੋਕੀ ਪੀੜ੍ਹੀ ਨੂੰ ਇਹ ਗੱਲ ਸਮਝਾਉਣੀ ਹੋਵੇ, ਉਹ ਹੁੰਦਾ ਕੀ ਹੈ?
ਖੈਰ, ਲੀਡਰਸ਼ਿਪ ਨੇ ਉਹਨਾਂ ਨੂੰ ਕਿਹਾ ਕਿ ਠੀਕ ਹੈ, ਓਕੇ ਹੈ, ਅਸੀਂ ਡਾਹ ਨਹੀਂ ਪਾਵਾਂਗੇ ਤੁਹਾਡੀ ਗੱਲ। ਫਿਰ ਕਈ ਵਾਰ ਨਾ ਲੀਡਰਸ਼ਿਪ ਨੂੰ ਸਕੈਨਰ ਲਾਉਣਾ ਪੈਂਦਾ ਡਾਕਟਰ ਸਾਹਿਬ, ਕਿ ਭਾਵੇਂ ਕੋਈ ਚੁਣਨ ਵਾਲੇ ਬੰਦੇ ਬਹੁਤ ਉਹਦੇ ਤੋਂ ਵੱਡੇ ਵੀ ਹੋਣ, ਇਨ ਇਸ ਧਿਰ ਦੇ ਵਿੱਚ ਵੀ ਜਿਵੇਂ ਪ੍ਰੋਫੈਸਰ ਚੰਦੂਮਾਜਰਾ ਸਾਹਿਬ, ਸਰਦਾਰ ਰੱਖੜਾ ਸਾਹਿਬ, ਵਡਾਲਾ ਸਾਹਿਬ, ਬੀਬੀ ਜਗੀਰ ਕੌਰ, ਹੋਰ ਸਾਰੇ ਆਗੂ ਬੜੇ ਸੀਨੀਅਰ ਨੇ, ਅਤੇ ਉਹ ਤਾਂ ਫਿਰ ਨਹੀਂ ਨਾ ਚਾਹੁਣਗੇ ਕਿ ਸਾਡੇ ਪ੍ਰਧਾਨ ਜੀ ਹੁਣ ਆਪਣੇ ਹਿਸਾਬ ਨਾਲ ਹੀ ਸਮਝੌਤੇ ਕਰਦੇ ਹੋਣ, ਆਪਣੇ ਹਿਸਾਬ ਨਾਲ ਹੀ ਬਾਕੀ ਆਗੂਆਂ ਨਾਲ ਮੇਲ ਮਿਲਾਪ ਰੱਖਣ। ਉਹ ਦੱਸਣਾ ਤਾਂ ਪਊਗਾ ਨਾ ਲੀਡਰਸ਼ਿਪ ਨੂੰ, ਜਿਹੜੀ ਵਰਕਿੰਗ ਕੌਂਸਲ ਐਰਾ ਵਗੈਰਾ ਜੋ ਵੀ ਬਣੇਗੀ। ਡਾਹਾ ਤਾਂ ਫਿਰ ਪੈਂਦਾ ਹੀ ਹੈ ਨਾ, ਬਿਨਾਂ ਡਾਹੇ ਤੋਂ ਤਾਂ ਗੱਲ ਨਹੀਂ ਬਣਦੀ। ਕਈ ਵਾਰ ਬਹੁਤ ਵੱਡੇ ਜਿਹੜੇ ਪ੍ਰਸ਼ਾਸਕੀ ਅਹੁਦੇ ਹੈ ਨਾ, ਉਹਨਾਂ ਨੂੰ ਵੀ ਬੜੇ ਛੋਟੇ ਲੈਵਲ ਦੇ ਜਿਹੜੇ ਅਧਿਕਾਰੀ ਨੇ ਨਾ, ਉਹ ਸਕੈਨ ਕਰਦੇ ਹੁੰਦੇ ਆ, ਉਹਦੀ ਰਿਪੋਰਟ ਭੇਜਦੇ ਆ, ਸੀ I D ਲੈਂਦੇ ਆ। ਇਹਨੂੰ ਡਾਹਾ ਕਿਹਾ ਜਾਂਦਾ ਮੋਟੇ ਤੌਰ 'ਤੇ। ਥੋੜ੍ਹਾ ਜਿਹਾ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜਿਹੜਾ ਕਿ ਪਿਛਲਾ ਪੰਜ ਪਾਰਟੀ ਦਾ ਇਤਿਹਾਸ ਦੇਖੀਏ, ਉੱਨੀ ਸੌ ਸਤੱਤਰ ਅੱਸੀ ਤੱਕ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਕਲੈਕਟਿਵ ਲੀਡਰਸ਼ਿਪ ਉੱਭਰਦੀ ਸੀਗੀ, ਜਿਹਦੇ ਵਿੱਚ ਪਾਰਟੀ ਪ੍ਰਧਾਨ, ਐਸਜੀਪੀਸੀ ਦੇ ਪ੍ਰਧਾਨ, ਪਾਰਲੀਮਾਨੀ ਬੋਰਡ ਦਾ ਚੇਅਰਮੈਨ ਅਤੇ ਮੌਕੇ ਦਾ ਮੁੱਖ ਮੰਤਰੀ, ਇਸ ਤਰ੍ਹਾਂ ਦੀ ਚਾਰ ਪੰਜ ਵਿਅਕਤੀ ਜਿਹੜੇ ਵੱਡੇ ਹੁੰਦੇ, ਪ੍ਰਮੁੱਖ ਹੁੰਦੇ, ਤੇ ਉਹਨਾਂ ਦੀ ਕਲੈਕਟਿਵ ਲੀਡਰਸ਼ਿਪ ਹੁੰਦੀ ਤੇ ਉਹ ਫੈਸਲੇ ਲੈਂਦੇ।
ਹੂੰ
ਤੇ ਇਹ ਤਾਂ ਬਾਅਦ ਦੇ ਵਿੱਚ ਜਿਉਂ-ਜਿਉਂ ਪਾਰਟੀ ਦੀ ਜਿਹੜੀ ਸੱਤਾ ਇੱਕ ਵਿਅਕਤੀ ਦੇ ਹੱਥ 'ਚ ਆਉਂਦੀ ਰਹੀ ਤਾਂ ਉਹ ਸਾਰਾ ਕੁਝ ਹੀ ਇੱਕ ਦੇ ਕੇਂਦਰਿਤ ਹੁੰਦਾ ਰਿਹਾ। ਜਿਸ ਤਰ੍ਹਾਂ ਕਿ ਸਤਾਨਵੇਂ ਤੋਂ ਬਾਅਦ ਜਦੋਂ ਟੌਹੜਾ ਸਾਹਿਬ ਦੇ ਨਾਲ ਬਾਦਲ ਸਾਹਿਬ ਦੀ ਖੜਕ ਗਈ ਤਾਂ ਟੌਹੜਾ ਸਾਹਿਬ ਨੂੰ ਬਾਹਰ ਕਰ ਬਾਹਰ ਕਰ ਦਿੱਤਾ, ਤਾਂ ਐਸਜੀਪੀਸੀ ਵੀ ਬਾਦਲ ਸਾਹਿਬ ਦੇ ਕੰਟਰੋਲ 'ਚ ਆ ਗਈ, ਸਰਕਾਰ ਉਹਨਾਂ ਦੇ ਸੀ, ਪਾਰਟੀ ਪ੍ਰਧਾਨ ਵੀ ਉਹ ਰਹੇ। ਉਸ ਤੋਂ ਬਾਅਦ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਇੰਨੀ ਕੁ ਪਾਵਰਫੁਲ ਹੋ ਗਏ ਸਨ ਕਿ ਅਕਾਲ ਤਖਤਾਂ ਦੇ ਜਥੇਦਾਰ, ਤਖਤਾਂ ਦੇ ਜਥੇਦਾਰ ਵੀ ਸਾਰੇ ਮਤਲਬ ਇੱਕ ਵਿਅਕਤੀ ਦੇ ਕੇਂਦਰਿਤ ਹੋ ਗਏ ਸੀ। ਉਹ ਜਿਸ ਤਰ੍ਹਾਂ ਵੀ ਚਾਹੁੰਦੇ, ਧਰਮ ਵੀ ਉਹਨਾਂ ਦੇ ਹੱਥ 'ਚ ਆ ਗਿਆ ਸੀ ਤੇ ਰਾਜਨੀਤੀ ਵੀ ਹੱਥ 'ਚ ਆ ਗਈ ਸੀ। ਰਾਜਨੀਤੀ ਦਾ ਸਾਰਾ ਕੇਂਦਰੀਕਰਨ ਹੋ ਗਿਆ ਸੀ, ਜੋ ਮਰਜ਼ੀ ਸੀ, ਕਿਉਂਕਿ ਅਕਾਲ ਤਖਤਾਂ ਦੇ ਤਖਤਾਂ ਦੇ ਜਥੇਦਾਰ ਵੀ ਸੀਐਮ ਹਾਊਸ ਚੋਂ ਨਿਰਦੇਸ਼ ਲੈਣ ਜਾਂਦੇ ਸਨ, ਤੇ ਜਿਹਦੇ ਕਾਰਨ ਕੁਝ ਗਲਤ ਫੈਸਲੇ ਵੀ ਹੋਏ ਤੇ ਜਿਨ੍ਹਾਂ ਦੇ ਕਾਰਨ ਅਕਾਲੀ ਦਲ ਦੀ ਅਜੋਕੀ ਸਥਿਤੀ ਬਣੀ ਹੈ, ਜਿਸ ਦੇ ਵਿੱਚ ਆ ਜਿਹੜੀਆਂ ਸੁਧਾਰ ਲਹਿਰ ਬਣੀ ਤੇ ਅਕਾਲੀ ਦਲ ਦੀ ਜਿਹੜੀ ਅੱਜ ਦੀ ਸਥਿਤੀ ਹੈ, ਇਹਦੇ ਪਿਛੋਕੜ 'ਚ ਉਹ ਵੀ ਗੱਲਾਂ ਨੇ।
ਹੂੰ
ਜੇ ਦੇਖਿਆ ਜਾਵੇ ਪੰਚ ਪ੍ਰਵਾਨੀ ਤੇ ਪੰਚ ਪ੍ਰਧਾਨੀ ਦੀ ਜਿਹੜੀ ਪ੍ਰਥਾ ਚੱਲਦੀ ਰਹੀ ਹੈ, ਉਹਦੇ ਵਿੱਚ ਤਾਂ ਕਲੈਕਟਿਵ ਹੀ ਫੈਸਲੇ ਲਏ ਜਾਂਦੇ ਨੇਗੇ ਸਾਰਿਆਂ ਦੇ ਉਹਦੇ ਨਾਲ, ਨਾ ਕਿ ਇਕੱਲੇ ਦੇ ਨਾਲ। ਇਹਦੇ ਵਿੱਚੋਂ ਤਾਂ ਇਹ ਜ਼ਰੂਰੀ ਹੋਈ ਹੈ ਵੀ ਸਾਰੇ ਰਲ ਮਿਲ ਕੇ ਆਪਸੀ ਉਹਦੇ ਨਾਲ ਫੈਸਲੇ ਲੈਣ, ਨਾ ਕਿ ਇੱਕ ਵਿਅਕਤੀ ਵਿਸ਼ੇਸ਼ ਆਪਣਾ ਆਪਣਾ ਹੁਕਮ ਠੋਸੇ। ਇਹ ਇਹ ਕਦੇ ਵੀ ਇਸ ਤਰ੍ਹਾਂ ਦੀ ਉਚਿਤ ਨਹੀਂ ਹੋਏਗੀ ਜੀ।
ਹੂੰ ਖੈਰ, ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਬਾਰੇ ਬੜੀ ਪਿਛਲੇ ਸਮੇਂ ਚਰਚਾ ਰਹੀ, ਸ਼ਾਇਦ ਹੁਣ ਉਹ ਇਹ ਨਵੀਂ ਧਿਰ ਦੇ ਵਿੱਚ ਆਟੋਮੈਟਿਕਲੀ ਉਹ ਸਿਫਾਰਸ਼ਾਂ ਕੀ ਲਾਗੂ ਹੋ ਗਈਆਂ ਨੇ, ਮੰਨੀਆਂ ਜਾਣਗੀਆਂ?
ਭਿੰਡਰ ਸਾਹਿਬ, ਦੇਖੋ, ਹਾਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ
ਹੂੰ
ਗਿਆਨੀ ਹਰਪ੍ਰੀਤ ਸਿੰਘ ਜੀ ਆਪਣਾ ਪੰਜਾਬ ਦਾ ਵੀ ਦੌਰਾ ਕਰਨਗੇ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਰੈਲੀਆਂ, ਮੁਜ਼ਾਹਰੇ, ਜਿੱਥੋਂ ਜਿੱਥੋਂ ਹੈ ਇਸ ਤਰ੍ਹਾਂ ਦੇ ਫੈਸਲੇ ਕਰਕੇ ਆਪਣੇ ਆਪ ਨੂੰ ਦਰਸਾਉਣਾ ਪਊਗਾ ਨਾ, ਹਾਲੇ ਕਰਨਾ ਵੀ ਪੈਣਾ ਇਹਨਾਂ ਨੂੰ। ਇਹ ਇਹ ਲਾਜ਼ਮੀ ਹੈ ਵੀ ਇੱਕ ਦੋ ਰੈਲੀਆਂ ਭਰਵੀਆਂ ਵੀ ਇਹਨਾਂ ਦੀਆਂ ਵੱਡੀਆਂ ਵੀ ਹੋ ਸਕਦੀਆਂ ਨੇ ਇਹਦੇ ਪਿੱਛੇ, ਕਿਉਂਕਿ ਜਿਹੜਾ ਇਹਨਾਂ ਨੂੰ ਹੁਲਾਰਾ ਦੇਣ ਦੇ ਲਈ ਤਾਂ ਹੀ ਇਸ ਤਰ੍ਹਾਂ ਦਾ ਜਿਹੜਾ ਭੀੜ ਆ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਤਿੱਖਾ ਹੋਊਗਾ। ਤੇ ਉਧਰੋਂ ਅਕਾਲੀ ਦਲ ਵੀ ਆਪਣਾ ਜਿਹੜਾ ਮੇਨ ਸਟ੍ਰੀਮ ਹੈ ਉਹ ਵੀ ਆਪਣਾ ਜ਼ੋਰ ਲਾ ਕੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਦਿਖਾਉਣਗੇ, ਤੇ ਲੋਕ ਜਿਹੜੇ ਅਸਲੀ ਪੰਥ ਹੈ ਤਾਂ ਲੋਕ ਨੇ ਉਹ ਦੇਖੋ ਕਿਹੜੀ ਕਿਸ ਧਿਰ ਦੇ ਵੱਲ ਆਪਣਾ ਹਾਮੀ ਭਰਦੇ ਨੇ, ਜਾਂ ਕਿ ਉਹ ਇਹਨਾਂ ਤੋਂ ਸਾਰੀਆਂ ਧਿਰਾਂ ਦੇ ਵਿੱਚੋਂ ਨਿਰਾਸ਼ ਹੁੰਦੇ ਨੇ, ਕੋਈ ਹੋਰ ਨਵੀਂ ਉਹ ਧਿਰ ਉੱਭਰਦੀ ਹੈ। ਇਹ ਵੀ ਮੌਕੇ ਦੀ ਉੱਪਰ ਸੰਭਾਵਨਾ ਮਾਨੀ ਵੀ ਕਿਸ ਤਰ੍ਹਾਂ ਦਾ ਭਵਿੱਖ ਦੇ ਵਿੱਚ ਅਕਾਲੀ ਦਲ ਦਾ ਭਵਿੱਖ ਕਿਸ ਤਰ੍ਹਾਂ ਦਾ ਰਹੇਗਾ, ਕਿਸ ਤਰ੍ਹਾਂ ਦੀ ਦਿਸ਼ਾ ਦੇ ਵੱਲ ਨੂੰ ਚੱਲੇਗਾ। ਹਾਲ ਦੀ ਘੜੀ ਇਹ ਹੈ ਕਿ ਪੂਰੀ ਤਰ੍ਹਾਂ ਆਪਸੀ ਜਿਹੜੇ ਤਣਾਅ ਵੱਧ ਰਹੇ ਨੇ ਤੇ ਆਪਸੀ ਜਿਹੜੇ ਵਖਰੇਵੇਂ ਨੇ ਇਹ ਵਧਣਗੇ, ਤੇ ਇਹਨਾਂ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਸਕਦਾ ਹੈ ਵੀ ਕਿਸ ਦਿਸ਼ਾ ਵੱਲ ਨੂੰ ਇਹ ਜਾਣਗੇ।
ਹੂੰ
ਜੀ
ਖੈਰ, ਬਿਲਕੁਲ ਬਹੁਤ ਕੁਝ ਕਹਿ ਸਕਦੇ ਹਾਂ ਕਿ ਸਮੇਂ ਦੇ ਮਾਹੌਲ ਦੇ ਗਰਭ ਦੇ ਵਿੱਚ ਹੈ। ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਇਹ ਸਾਰਾ ਮਾਹੌਲ ਕਿਸ ਪਾਸੇ ਨੂੰ ਰੁਖ ਕਰਦਾ ਹੈ। ਖੈਰ, ਜੇਕਰ ਆਪਾਂ ਅਜੋਕੀ ਜਿਹੜੀ ਸਿਆਸਤ ਹੈ ਇਹਨੂੰ ਮੁਬਾਰਕਬਾਦ ਦਈਏ ਤਾਂ ਜਿਸ ਦੇ ਨਾਲ ਆਪਾਂ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰੀਏ। ਦਰਸ਼ਕਾਂ ਸੁਨੇਹੇ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦੇਣ ਵਾਸਤੇ ਤੁਹਾਡਾ ਧੰਨਵਾਦ, ਸ਼ੁਕਰੀਆ।
ਧੰਨਵਾਦ।
E mission Punjabi.